ਖੇਤ ਨਾਲ ਜੁੜੀਆਂ ਹੋਈਆਂ ਚੀਜ਼ਾਂ, ਕੋਈ ਟਰੈਕਟਰ ਮੋਡੀਫਾਈ ਕਰ ਲੈਂਦਾ ਹੈ, ਕੋਈ ਖੇਤ ਦੇ ਵਿੱਚ ਹੋਰ ਮੋਡੀਫਿਕੇਸ਼ਨ ਕਰ ਲੈਂਦਾ ਹੈ, ਪਰ ਉਹਦੇ ਵਿੱਚ ਇੱਕ ਇਹ ਆਪਣੀ ਬਹੁਤ ਖਾਸ ਚੀਜ਼ ਆ।
ਹਾਂਜੀ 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 ਹਾਂਜੀ। ਤਾਂ ਬਾਈ ਜੀ ਹੈਗਾ ਲਗਭਗ ਆਪਣਾ 450 ਸਕੁਅਰ ਫੁੱਟ ਹੈਗਾ।
ਠੀਕ ਹੈ,
ਤੇ ਇਹ ਬਾਈ ਜੀ ਅਸੀਂ 12-12 ਫੁੱਟ ਨਾਲ ਜਗ੍ਹਾ ਛੱਡੀ ਆ। ਵੈਸੇ ਜਿੱਦਾਂ ਇਹ ਬਣਿਆ ਅਸੀਂ ਹੋਰ ਵੀ ਜ਼ਿਆਦਾ ਟਾਈਮ ਦੇਣ ਲੱਗੇ ਖੇਤ ਨੂੰ ਆਪਣੇ ਨੂੰ, ਵੀ ਖੇਤ ਨਾਲ ਜੁੜਨ ਵਾਲੀ ਗੱਲ ਹੋਈ ਇੱਕ ਤਰ੍ਹਾਂ ਦੀ।
ਠੀਕ ਹੈ ਜੀ,
ਇੱਥੇ ਆਪਣਾ ਪਹਿਲਾ ਕੋਠਾ ਸੀਗਾ, ਉੱਥੇ ਆਪਣੇ ਕਾਫੀ ਪੇੜ ਪੌਦੇ ਲੱਗੇ ਹੋਏ ਸੀਗੇ।
ਠੀਕ ਹੈ, ਆਲੇ ਦੁਆਲੇ ਪੂਰਾ।
ਇੱਥੇ ਆਪਾਂ ਬਾਈ ਜੀ ਨਵਾਂ ਬਣਾਇਆ ਹੈਗਾ, ਤਾਂ ਕਰਕੇ ਇੱਥੇ ਪੇੜ ਪੌਦੇ ਹੁਣ ਹੈ ਨਹੀਂ, ਆਪਾਂ ਨਾਲ ਦੀ ਨਾਲ ਹੀ ਲਾਤੇ ਵੀ ਸਾਲ 2 ਸਾਲ ਤੱਕ ਵਧੀਆ।
ਸਤਿ ਸ਼੍ਰੀ ਅਕਾਲ ਦੋਸਤੋ, ਖੇਤ ਦੇ ਵਿੱਚ ਨਾ farm house ਬਣਾਉਣਾ ਤਾਂ ਉਹਦੇ ਲਈ ਇੱਕ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਏ ਆ। ਬਾਈ ਹੋਰਾਂ ਨੇ ਕਮਾਲ ਹੀ ਕੀਤੀ ਪਈ ਆ। ਸੜਕ ਤੋਂ ਜਿਹੜਾ ਵੀ ਲੰਘਦਾ ਹੈ ਤੇ ਇੱਕ ਵਾਰ ਦੇਖ ਕੇ ਜ਼ਰੂਰ ਜਾਂਦਾ ਹੈਗਾ। ਤੇ ਬਾਈ ਨਾਲ ਗੱਲਬਾਤ ਕਰਾਂਗੇ, ਕਿੰਨੀ ਕਾਸਟ ਆਈ ਹੈ, ਕਿੰਨੇ ਏਰੀਏ 'ਚ ਬਣਾਏਗਾ, ਕੀ ਕੀ ਚੀਜ਼ਾਂ ਵੱਖਰੀਆਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੀ ਗੱਲ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਲੋਕੇਸ਼ਨ ਦੱਸ ਦਈਏ, ਆਪਾਂ ਖੜੇ ਕਿੱਥੇ ਆ
ਬਾਈ ਜੀ ਮੇਰਾ ਨਾਮ ਜਸਵੀਰ ਸਿੰਘ ਤੇ ਆਪਾਂ ਪਿੰਡ ਜਵਾਰਕੇ ਜ਼ਿਲ੍ਹਾ ਮਾਨਸਾ ਖੜੇ ਹਾਂ ਬਾਈ।
ਜੀ? ਠੀਕ ਹੈ ਬਾਈ ਜੀ।
ਹਾਂਜੀ ਬਾਈ
ਬਾਈ ਜੇ ਗੱਲ ਕਰੀਏ ਨਾ ਵੀ ਕੋਠੀਆਂ ਦਿਖਾਉਣੇ ਅਸੀਂ farm house, ਮਤਲਬ ਜ਼ਿਆਦਾਤਰ ਪਿੰਡ ਦੇ ਵਿੱਚ ਚੀਜ਼ਾਂ ਬਣੀਆਂ ਸੋਹਣੀਆਂ ਬਹੁਤ ਵੱਖੋ ਵੱਖਰੀਆਂ ਮਿਲਦੀਆਂ ਨੇ, ਪਰ ਖੇਤਾਂ ਦੇ ਵਿੱਚ ਕਹਿੰਦੇ ਕੋਈ ਕੋਈ ਹੁੰਦਾ ਸ਼ੌਂਕੀ ਜਿਹਨੇ ਚਿੱਬ ਕੱਢੇ ਪਏ ਹੁੰਦੇ ਨੇ, ਤੇ ਉਹਨਾਂ ਦੇ ਵਿੱਚ ਇੱਕ ਤੁਸੀਂ ਹੋ, ਬਹੁਤ ਸੋਹਣਾ ਜੇ ਕਹਿ ਦਈਏ farm house ਕਨਸੈਪਟ ਬਣਾਇਆ ਹੈਗਾ।
ਜੀ। ਬਾਈ ਜੀ। ਬਾਈ ਜੀ ਬਾਈ।
ਤੇ ਇਹਦਾ ਆਈਡੀਆ ਕਿੱਥੋਂ ਆਇਆ ਵੀ ਆਪਾਂ ਯਾਰ ਆਹ ਚੀਜ਼ ਖੇਤ ਬਣਾਉਣੀ?
ਆਈਡੀਆ ਤਾਂ ਵੀਰ ਜੀ ਐਵੇਂ ਆ ਕਿ ਵੀ ਜਦੋਂ ਸਾਡੇ ਕੋਲ ਮੋਸਟਲੀ ਫ੍ਰੀ ਟਾਈਮ ਹੁੰਦਾ ਗਾ, ਅਸੀਂ ਜ਼ਿਆਦਾਤਰ ਖੇਤ ਹੀ ਆਉਂਦੇ ਆਂਗੇ, ਖੇਤ ਹੀ ਬੈਠਦੇ ਉੱਠਦੇ ਆਂਗੇ ਜ਼ਿਆਦਾਤਰ।
ਠੀਕ ਹੈ, ਠੀਕ ਹੈ ਬਾਈ ਜੀ। ਜੀ
ਪਹਿਲਾਂ ਚਲੋ ਆਪਣੇ ਕੋਲ ਨੋਰਮਲ ਜਿਵੇਂ ਆਪਣੇ ਖੇਤਾਂ ਵਿੱਚੋਂ ਕੋਠੇ ਹੁੰਦੇ ਨੇਗੇ, ਆਪਣੇ ਕੋਲ ਨੋਰਮਲ ਸੀਗੇ, ਜਿਵੇਂ ਇਸ ਸਾਈਡ ਲਾ ਲਓ।
ਜੀ, ਹਾਂਜੀ ਬਾਈ,
ਤੇ ਫਿਰ ਸੋਚਿਆ ਵੀ ਥੋੜ੍ਹਾ ਜਿਹਾ ਇਹਨੂੰ ਵਧਾਇਆ ਜਾਵੇ, ਐਡਵਾਂਸ ਕੀਤਾ ਜਾਵੇ ਥੋੜ੍ਹਾ ਜਿਹਾ, ਵੀ ਚਲ ਥੋੜ੍ਹੀ ਲੁੱਕ ਵੀ ਨਿਕਲ ਕੇ ਆਵੇ ਤੇ ਥੋੜ੍ਹਾ ਜਿਹਾ ਵਾਧਾ ਕੀਤਾ ਜਾਵੇ ਇਹਦੀ ਚੀਜ਼ 'ਚ।
ਬਿਲਕੁਲ ਐਡਵਾਂਸ ਕੀਤਾ ਜਾ। ਬਿਲਕੁਲ ਜੀ ਬਾਈ, ਬਿਲਕੁਲ ਬਾਈ,
ਤੇ ਉਸ ਤੋਂ ਬਾਅਦ ਵੀਰੇ ਅਸੀਂ ਸੋਚਿਆ ਵੀ ਚੱਲ ਇੱਕ ਰੂਮ ਦੇ ਨਾਲ ਇੱਕ ਵਾਸ਼ਰੂਮ ਅਟੈਚ ਹੋਵੇ ਛੋਟਾ ਜਿਹਾ, ਤੇ ਇੱਕ ਥੋੜ੍ਹੀ ਛੋਟੀ ਜਿਹੀ ਕਿਚਨ ਐਡ ਕਰੀਏ, ਤੇ ਥੋੜ੍ਹੀ ਦੇਖਣ ਨੂੰ ਵੀ ਸੋਹਣਾ ਲੱਗੇ, ਵੀ ਲੋਕ ਨਾਸਾ ਲੰਘਣ ਵਾਲਾ, ਆਸੇ ਪਾਸੇ ਲੰਘਣ ਵਾਲਾ ਦੇਖੇ ਲੋਕ, ਥੋੜ੍ਹਾ ਜਿਹਾ ਦੇਖਣ ਲੋਕ।
ਠੀਕ ਹੈ ਜੀ, ਠੀਕ ਹੈ ਜੀ। ਜੀ ਜੇ ਜਿਵੇਂ ਕਹਿ ਦਈਏ ਵੀ ਖੇਤ ਨਾਲ ਜੁੜੀਆਂ ਹੋਈਆਂ ਚੀਜ਼ਾਂ, ਕੋਈ ਟਰੈਕਟਰ ਮੋਡੀਫਾਈ ਕਰ ਲੈਂਦਾ ਹੈ, ਕੋਈ ਖੇਤ ਦੇ ਵਿੱਚ ਹੋਰ ਮੋਡੀਫਿਕੇਸ਼ਨ ਕਰ ਲੈਂਦਾ ਹੈ, ਪਰ ਉਹਦੇ ਵਿੱਚ ਇੱਕ ਇਹ ਆਪਣੀ ਬਹੁਤ ਖਾਸ ਚੀਜ਼ ਆ ਜਿਹਦੇ ਵਿੱਚ ਜੇ ਠੰਡ ਆ ਗਰਮੀ ਆ, ਆਪਾਂ ਕਿਸਾਨ ਕਦੋਂ ਵੀ ਥੱਕਦਾ ਰੈਸਟ ਤੱਕ ਇਹਦੇ ਵਿੱਚ ਹੀ ਕਰਨੀ ਕਮਰੇ ਦੇ ਵਿੱਚ ਆ ਕੇ, ਤਾਂ ਉਸੇ ਨੂੰ ਤੁਸੀਂ ਮਹਿਲ ਵਰਗਾ ਬਣਾਤਾ ਇੱਕ
ਹਾਂਜੀ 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 ਹਾਂਜੀ। ਬਿਲਕੁਲ ਬਿਲਕੁਲ ਬਾਈ ਬਿਲਕੁਲ। ਬਸ ਤੁਸੀਂ ਕਹਿ ਦਿਓ ਬਾਈ।
ਜੀ। ਤੇ ਬਈ ਜੇ ਗੱਲ ਕਰੀਏ ਹੁਣ ਨਾ, ਦੂਸਰੇ ਨੰਬਰ ਤੇ ਆ ਜਾਂਦੀ ਆ ਡਿਜ਼ਾਈਨ ਦੀ ਗੱਲ।
ਹਾਂਜੀ ਬਾਈ ਜੀ।
ਇਹ ਬਈ ਕਿਸੇ ਆਰਕੀਟੈਕਟ ਤੋਂ ਬਣਾਇਆ ਜਾਂ ਆਪ ਦੀ ਸੋਚ ਸੀ ਵੀ ਆਪਾਂ ਆਹ ਚੀਜ਼ ਬਣਾਉਣੀ ਹੈ?
ਨਹੀਂ ਬਾਈ ਜੀ, ਆਪਣੀ ਵੈਸੇ ਤਾਂ ਆਪਣੀ ਸੋਚ ਸੀ ਖੁਦ ਦੀ ਇਹ।
ਜੀ
ਵੈਸੇ ਮੇਰਾ ਇੱਕ ਆਰਕੀਟੈਕਟ ਨਾਲ ਕੰਟੈਕਟ ਹੋਇਆ ਸੀਗਾ, ਮੁੰਡਾ ਆਪਣਾ ਇੱਥੇ ਹੀ ਆ ਲੋਕਲੀ, ਆਪਣੇ ਬੋੜਾਲ ਤੋਂ ਆਗਾ, ਮਨਪ੍ਰੀਤ ਸਿੰਘ ਨਾਮ ਆ ਉਹਦਾ।
ਠੀਕ ਹੈ ਬਾਈ, ਠੀਕ ਹੈ ਬਾਈ,
ਤੇ ਬਾਈ ਨੂੰ ਮੈਂ ਆਪਣੀ ਸੋਚ ਦੱਸੀ ਕਿ ਵੀ ਮੈਨੂੰ ਇਸ ਟਾਈਪ ਦਾ ਚਾਹੀਦਾ, ਵੀ ਆਰਚਾਂ ਬਾਰੇ ਦੱਸਤਾ ਸੀਗਾ ਵੀ ਉੱਦਾਂ ਵੀ ਆਪਾਂ ਜਾਲੀਵਾਲ ਡਿਜ਼ਾਈਨ, ਹਾਂ ਮੋਟਾ ਮੋਟਾ ਤੁਹਾਨੂੰ ਸਮਝਾਤਾ ਸੀਗਾ।
ਵੀ ਇੰਨੇ ਕੁ ਏਰੀਆ 'ਚ ਮੈਂ ਬਣਾਉਣਾ।
ਫਿਰ ਉਹਨੇ ਮੈਨੂੰ ਇੱਕ ਵਾਰੀ ਪ੍ਰਿੰਟ ਕੱਢ ਕੇ ਦਿੱਤਾ ਸੀਗਾ ਬਾਈ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਜਿਹੜਾ ਬਾਅਦ ਵਿੱਚ ਕੰਮ ਕਰਵਾਇਆ ਹੈਗਾ, ਜੋ ਸੋਧ ਕੀਤੀ ਉਹ ਮੈਂ ਖੁਦ ਹੀ ਕੀਤੀ ਹੈ ਬਾਈ।
ਠੀਕ ਹੈ। ਉਹ ਕੋਲੇ ਖੜ ਖੜ ਜਿਵੇਂ ਮਿਸਤਰੀ ਨੇ ਕਹਿਤਾ ਜਾਂ ਆਪ ਸੋਚ ਲਿਆ।
ਹਾਂ, ਜੋ ਮੈਨੂੰ ਜਚਿਆ ਉਹ। ਹਾਂਜੀ ਹਾਂਜੀ ਬਾਈ ਜੀ, ਕੋਲ ਮਤਲਬ ਕਿ ਸਾਰਾ ਕੰਮ ਆਪਾਂ ਕੋਲੇ ਖੜ੍ਹ ਕੇ ਕਰਵਾਇਆ ਮਿਸਤਰੀਆਂ ਨੂੰ।
ਠੀਕ ਹੈ ਬਾਈ ਜੀ।
ਹਾਂਜੀ ਬਾਈ ਜੀ।
ਤੇ ਇੱਕ ਚੰਗੀ ਗੱਲ ਬਾਈ ਜਿਹੜੀ ਮੈਨੂੰ ਲੱਗੀ ਨਾ, ਜੇ ਆਪਾਂ ਉਹ ਗੱਡੀ ਦੇ ਟਾਇਰ ਤੋਂ ਲੈ ਕੇ ਦੇਖੀਏ, ਸਾਰੇ ਪਾਸੇ ਬੂਟੇ ਵੀ ਤੁਸੀਂ ਨਾਲ ਦੀ ਨਾਲ ਲਾਤੇ। ਹੁਣ ਥੋੜੀ ਗਰਮੀ ਆ ਤਾਂ ਦਿਖਣੇ ਘੱਟ ਨੇ,
ਹਾਂਜੀ ਬਾਈ ਜੀ ਫਿਰ ਗ੍ਰੀਨਰੀ ਦੀ ਜ਼ਰੂਰਤ ਤਾਂ ਹੈਗੀ ਹੈਗੀ। ਹੁਣ ਟੈਂਪਰੇਚਰ ਇੰਨਾ ਜਾਈ ਜਾਂਦਾ, ਆਪਾਂ ਕਹੀ ਜਾਂਦੇ ਵੀ ਜ਼ਿਆਦਾ ਗਰਮੀ ਹੋ ਗਈ, ਤਾਂ ਉਹ ਪੌਦਿਆਂ ਦੀ ਕਮੀ ਕਰਕੇ ਨਾ ਬਾਈ ਜੀ।
ਬਿਲਕੁਲ ਜੀ, ਹਾਂਜੀ ਬਿਲਕੁਲ ਜੀ,
ਤੇ ਆਪਣੇ ਜਿੱਥੇ ਪਹਿਲਾ ਖੇਤ ਸੀਗਾ, ਪਹਿਲਾਂ ਆਪਣੀ ਜਿੱਥੇ ਮੋਟਰ ਸੀ, ਉੱਥੇ ਕਾਫੀ ਆਲੇ ਦੁਆਲੇ ਜਿੱਥੇ ਆਪਣਾ ਪਹਿਲਾ ਕੋਠਾ ਸੀਗਾ, ਉੱਥੇ ਆਪਣੇ ਕਾਫੀ ਪੇੜ ਪੌਦੇ ਲੱਗੇ ਹੋਏ ਸੀਗੇ।
ਠੀਕ ਹੈ। ਆਲੇ ਦੁਆਲੇ ਪੂਰਾ
ਇੱਥੇ ਆਪਾਂ ਬਾਈ ਜੀ ਨਵਾਂ ਬਣਾਇਆ ਹੈਗਾ, ਤਾਂ ਕਰਕੇ ਇੱਥੇ ਪੇੜ ਪੌਦੇ ਹੁਣ ਹੈ ਨਹੀਂ, ਆਪਾਂ ਨਾਲ ਦੀ ਨਾਲ ਹੀ ਲਾਤੇ ਵੀ ਸਾਲ 2 ਸਾਲ ਤੱਕ ਵਧੀਆ ਹੋ ਜਾਣਗੇ।
ਅਗਲੇ ਸਾਲ ਨੂੰ ਮਤਲਬ ਪੂਰੀ ਜਵਾਨੀ ਚ ਆ ਜਾਣਗੇ।
ਹਾਂਜੀ ਹਾਂਜੀ। ਬਾਕੀ ਆਪਾਂ ਹੋਰ ਵੀ ਲਗਾਉਣੇ ਹੈਗੇ, ਕਿਹੜਾ ਇੱਕ ਵਾਰੀ ਮੌਸਮ ਦੀ ਬਾਰਿਸ਼ ਤੋਂ ਬਾਅਦ ਹੋਰ ਵੀ ਲਾਉਣੇ ਆ ਬਾਈ ਜੀ।
ਠੀਕ ਹੈ ਬਾਈ ਜੀ। ਬਾਈ ਟੋਟਲ ਏਰੀਆ ਕਿੰਨਾ ਆਪਾਂ ਇਹ ਬਗਲਿਆ ਹੈਗਾ ਸਾਰਾ, ਬਾਉਂਡਰੀ ਕਿੰਨੇ ਚ ਆ ਤੇ ਛਤਾ ਕਿੰਨੇ ਚ ਹੈ?
ਇਹ ਸਤਾ ਬਾਈ ਜੀ ਹੈਗਾ ਲਗਭਗ ਆਪਣਾ 450 ਸਕੁਅਰ ਫੁੱਟ ਹੈਗਾ।
ਠੀਕ ਹੈ,
ਤੇ ਇਹ ਬਾਈ ਜੀ ਅਸੀਂ 12-12 ਫੁੱਟ ਨਾਲ ਜਗ੍ਹਾ ਛੱਡੀ ਹੈਗੀ, ਜਿੱਥੇ ਇੰਟਰਲੋਕ ਲਾਈ, ਜਿੱਥੇ ਆਪਾਂ ਖੜੇ ਹੈਗੇ।
ਠੀਕ ਹੈ, ਠੀਕ ਹੈ।
ਹਾਂਜੀ
ਤੇ 450 ਆਪਣਾ ਜਿਹੜਾ ਛਤਾ ਗਈ।
ਹਾਂਜੀ, 450 ਸਤਾ, ਉੱਪਰ ਵੀ ਟੈਂਕੀ ਲਾ ਕੇ ਆਪਣੇ ਐਲੀਵੇਸ਼ਨ ਨਿਕਲ ਕੇ ਟੈਂਕੀ ਉਹ ਵੀ ਨਾਲ ਲਗਾ ਕੇ ਬਈ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਹੁਤ ਸੋਹਣਾ ਦੋਸਤੋ, ਤੁਸੀਂ ਦੇਖ ਹੀ ਰਹੇ ਹੋਵੋਗੇ ਡਿਜ਼ਾਈਨ। ਬਾਈ ਹੁਣ ਗੇਟ ਤੇ ਨਾ ਮੇਨ ਗੱਲ ਕਰ ਲਈਏ, ਇਹ ਬਾਈ ਕਿੱਥੋਂ ਲੱਗੇ ਨੇ?
ਹਾਂਜੀ ਬਾਈ ਜੀ।
ਇਹਦੇ ਵਿੱਚ ਬਲਮ ਲੱਗੇ ਹੋਏ ਆ ਜਾਂ ਮਤਲਬ?
ਨਹੀਂ, ਬਾਲਮ ਬਾਈ ਜੀ ਹੈਗੇ ਨੇ, ਦਿੱਤੀ ਆ, ਪਰ ਲਾਉਣੇ ਆ ਹਲੇ, ਕਿਉਂਕਿ ਆਪਾਂ ਇਹ ਨਵਾਂ ਕੰਮ ਸੀ, ਲਾਉਣੇ ਆ, ਵੱਲ ਜਗ੍ਹਾ ਛੱਡੀ, ਤਾਰ ਪਾਈ ਹੋਈ ਆ ਆਪਣੀ, ਸਾਰਾ ਕੁਝ ਕੀਤਾ ਹੋਇਆ ਹੈਗਾ।
ਠੀਕ ਹੈ ਜੀ,
ਇਹ ਨਾ ਬਾਈ ਜੀ ਆਪਾਂ, ਮੈਂ ਇਹ ਸ਼ੁਰੂ ਤੋਂ ਸੋਚਿਆ ਸੀਗਾ ਵੀ ਆਪਾਂ ਜਿਹੜੀ ਉੱਪਰ ਜਾਲੀ ਲਗਾਉਣ ਦੀ ਸੋਚ ਰਹੇ ਸੀਗੇ, ਵੀ ਜਾਲੀ ਦੇ ਨਾਲ ਦੀ ਕੋਈ ਮੈਚ ਕਰਦੀ ਚੀਜ਼ ਲਾਉਣੀ ਹੈ ਇੱਥੇ ਆਪਾਂ, ਆਰਟੀਫਿਸ਼ਲ ਜੀ ਨਹੀਂ ਲਾਉਣੀ ਹੈਗੀ।
ਠੀਕ ਹੈ। ਡਿਜ਼ਾਈਨ ਗੇਟ ਤੇ ਲਾਉਣੀ ਆ ਜੀ।
ਆਰਟੀਫਿਸ਼ਲ ਜੀ ਨਹੀਂ ਲਾਉਣੀ, ਜਿੱਦਾਂ ਆਪਾਂ ਚੱਲਦੇ ਆ ਵੀ ਪਲਾਸਟਿਕ ਦੇ ਲਾਤੇ ਜਾਂ ਦੂਸਰੇ ਲਗਾਤੇ ਆਪਾਂ, ਉਹ ਥੋੜੇ ਟਾਈਮ ਪੈ ਗਏ, ਨਾਲੇ ਖਰਾਬ ਵੀ ਹੋ ਜਾਂਦੇ ਨੇਗੇ ਉਹ।
ਹਾਂਜੀ ਬਾਈ, ਠੀਕ ਹੈ ਬਾਈ,
ਤੇ ਉਹ ਬਾਈ ਨਾ ਆਪਾਂ ਇੰਸਟਾਗ੍ਰਾਮ ਤੇ ਰੀਲ ਦੇਖੀ ਸੀ ਬਾਈ ਦੀ, ਉਹ ਭਵਾਨੀਗੜ੍ਹ ਤੋਂ ਨੇ ਬਾਈ ਜੀ, ਹਾਂ, ਬਾਬਾ ਪਿੱਲਰ ਸਟੋਰ ਤੋਂ।
ਠੀਕ ਹੈ ਬਾਈ, ਠੀਕ ਆ। ਅੱਛਾ, ਹਰੀਸ਼ ਹੋਰੀ ਬਾਬਾ ਪਿੱਲਰ ਵਾਲੇ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਉਹ ਬਾਈ ਨਾਲ ਮੈਂ ਕੰਟੈਕਟ ਕੀਤਾ, ਇੰਸਟਾਗ੍ਰਾਮ ਤੋਂ ਨੰਬਰ ਕੱਢਿਆ ਬਾਈ ਦਾ, ਤੇ ਚਲੋ ਬਾਈ ਨਾਲ ਗੱਲ ਕੀਤੀ, ਬਾਈ ਨੂੰ ਦੱਸੀ ਵੀ ਸਾਨੂੰ ਇੰਨੀ ਮੈਨਰਮੈਂਟ ਆ ਕਰਵਾਈ ਮਿਸਤਰੀ ਤੋਂ ਵੀ ਇੰਨੀ ਆਪਾਂ ਨੂੰ ਜਾਲੀ ਚਾਹੀਦੀ ਆ ਤੇ ਆਪਾਂ ਨੂੰ ਆਹ ਕੁਛ ਚਾਹੀਦਾ, ਦੱਸਿਆ ਆਪਾਂ ਨੂੰ।
ਠੀਕ ਹੈ,
ਉਹ ਬਾਈ ਜੀ ਕਹਿੰਦੇ ਕੋਈ ਗੱਲ ਨਹੀਂ ਤੁਹਾਡਾ ਵੀ ਸਾਨੂੰ ਇੱਕ ਬਾਈ ਸਾਰਿਆਂ ਤੋਂ ਵੱਡੀ ਪ੍ਰੋਬਲਮ ਕੀ ਆ ਰਹੀ ਸੀਗੀ, ਮਿਸਤਰੀ ਨੂੰ ਚਾਹੀਦੀ ਬਹੁਤ ਜਲਦੀ ਸੀਗੀ ਜਾਲੀ, ਅਸੀਂ ਜਮਾਂ ਕੰਮ ਸਿਰੇ ਤੇ ਲਿਆਈ ਖੜੇ ਸੀਗੇ।
ਠੀਕ ਹੈ, ਠੀਕ ਹੈ,
ਤੇ ਬਾਕੀ ਮੈਂ ਪਹਿਲਾਂ ਤਾਂ ਲੋਕਲ ਜਾਲੀ ਪਤਾ ਕੀਤੀ, ਉਹ ਟਾਈਮ ਕਾਫੀ ਮੰਗ ਰਹੀ ਸੀ ਆਪਾਂ ਤੋਂ।
ਠੀਕ ਹੈ ਬਾਈ,
ਤੇ ਮੈਂ ਫਿਰ ਬਾਈ ਜੀ ਨਾਲ ਗੱਲ ਕੀਤੀ, ਮੈਂ ਕਿਹਾ ਬਾਈ ਜੀ ਸਾਨੂੰ ਜਲਦੀ ਵੀ ਚਾਹੀਦੀ ਆ ਤੇ ਸਾਨੂੰ ਚੀਜ਼ ਵੀ ਵਧੀਆ ਚਾਹੀਦੀ ਆ। ਉਹ ਕਹਿੰਦੇ ਵੀ ਕੋਈ ਚੱਕਰ ਨਹੀਂ ਕਿ ਤੁਸੀਂ ਇੱਕ ਵਾਰੀ ਮੇਰੇ ਕੋਲ ਵਿਜ਼ਿਟ ਕਰੋ ਕਹਿੰਦੇ, ਤੇ ਤੁਹਾਡਾ ਕਹਿੰਦੇ ਹੱਲ ਕਰਕੇ ਦੇਵਾਂਗੇ ਕਹਿੰਦੇ।
ਠੀਕ ਹੈ।
ਤੇ ਬਾਈ ਜੀ ਨੇ ਫਿਰ ਬਹੁਤ ਵਧੀਆ ਡੀਲ ਕੀਤਾ ਆਪਾਂ ਨੂੰ, ਬਹੁਤ ਜਲਦੀ ਮਤਲਬ ਕਿ ਉਹਨਾਂ ਤਿਆਰ ਕਰਕੇ ਦਿੱਤੀ ਜਾਲੀ।
ਇਹ ਕਹਿ ਦਈਏ ਮਤਲਬ ਕੁਆਲਿਟੀ ਪੱਖੋਂ, ਡਿਜ਼ਾਈਨ ਪੱਖੋਂ ਤਸੱਲੀ ਕਰਾਤੀ।
ਨਹੀਂ ਨਹੀਂ, ਕੁਆਲਿਟੀ ਬਾਈ ਜੀ ਦੀ ਬਹੁਤ ਇੱਕ ਨੰਬਰ ਆ ਬਾਈ ਜੀ।
ਠੀਕ ਹੈ ਬਾਈ, ਤੇ ਇਹ ਵੀ ਬਹੁਤ ਖਾਸ ਗੱਲ ਹੈ, ਹਰੀਸ਼ ਬਾਈ ਵੀ ਬਹੁਤ ਸੋਹਣਾ ਕੰਮ ਕਰਦਾ।
ਹਾਂ, ਕੁਆਲਿਟੀ ਪੱਖ ਬਹੁਤ ਵਧੀਆ। ਹਾਂਜੀ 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 ਹਾਂਜੀ
ਹੁਣ ਬਾਈ ਨਾ ਆਪਣੇ farm house ਦਾ ਜਿਵੇਂ ਨਾਂ ਦੇਖ ਲਈਏ ਬਾਈ, ਇਧਰੋਂ ਦਿਖਾ ਦਿਓ, ਮਾਨਸ਼ਾਹੀਆ, ਇਹ ਆਪਣਾ ਸਰਨੇਮ ਆ ਗਿਆ ਜੀ, ਮਾਨਸ਼ਾਹੀਆ ਫਾਰਮ ਹੈ।
ਹਾਂਜੀ, ਮਾਨਸੀ ਸਰਨੇਮ ਆ ਗਏ। ਹਾਂਜੀ ਹਾਂਜੀ।
ਤੇ ਬਾਈ ਇੰਸਟਾ ਆਈਡੀ ਆ ਗਈ ਆਪਣੀ ਸਾਮਰ ਮਾਨਸ਼ਾਹੀਆ।
ਇਹ ਹਾਂਜੀ ਸਟੈਡੀ ਆ ਗਈ, ਬਸ ਥੱਲੇ ਆਪਾਂ ਸੈੱਲ ਫੋਨ ਨੰਬਰ ਲਿਖਤਾ ਬਾਈ, ਵੈਸੇ ਹੀ ਲਿਖਤਾ, ਚਲੋ ਆਪਾਂ ਸ਼ੌਂਕ ਵਜੋਂ ਲਿਖਤਾ।
ਠੀਕ ਹੈ ਜੀ।
ਹਾਂਜੀ
ਤੇ ਲਓ ਵੀ ਮਿੱਤਰੋ, ਬਾਈ ਨੂੰ ਇੰਸਟਾ ਤੇ ਵੀ ਫੋਲੋ ਕਰ ਲਿਓ, ਕਿਉਂਕਿ ਜਿਉਂ ਜਿਉਂ ਆਨਲਾਈਨ ਟਾਈਮ 'ਚ ਹਜੇ ਕਾਫੀ ਚੀਜ਼ਾਂ ਬਾਈ ਕਹਿੰਦਾ ਵੱਖਰੀਆਂ ਕਰਨੀਆਂ ਨੇ।
ਹਾਂਜੀ, ਹਜੇ ਥੋੜਾ ਕੰਮ ਹਜੇ ਪੂਲ ਵਗੈਰਾ ਦਾ ਵੀ ਸੋਚ ਰਹੇ ਸੀ ਆਪਾਂ, ਉਹ ਹਲੇ ਆਪਾਂ ਵੀ ਇੱਕ ਤਾਂ ਮੌਸਮ ਥੋੜਾ ਜਿਹਾ ਗਰਮੀ ਜ਼ਿਆਦਾ ਸੀ ਬਾਈ ਜੀ, ਤੇ ਉਹ ਆਪਾਂ ਨੈਕਸਟ ਈਅਰ ਦੇਖ ਲਾਂਗੇ ਆਪਾਂ ਇੱਕ ਵਾਰ ਪੂਲ ਦਾ ਵੀ।
ਠੀਕ ਹੈ, ਠੀਕ ਹੈ ਜੀ। ਹਾਂ, ਨਾਲੇ ਵੀ ਉਦੋਂ ਨੂੰ ਜਿਹੜੇ ਆਪਣੇ ਬੂਟੇ ਨੇ ਸਾਰਾ ਕੁਝ ਜੀ।
ਹਾਂ, ਨਾਲੇ ਬੂਟੇ ਹੋ ਜਾਣੇ ਨੇਗੇ, ਬਾਕੀ ਨਾਲੇ ਕੁਛ ਨਾ ਕੁਛ ਆਈਡੀਆ ਸੋਚ ਰੱਖਿਆ, ਉਹ ਦੇਖ ਲਾਂਗੇ, ਸਟੈਬਲਿਸ਼ ਕਰ ਲਾਂਗੇ ਬਾਅਦ ਵਿੱਚ ਬਾਈ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਬਾਈ ਅੰਦਰੋਂ ਦਿਖਾਈਏ ਫਿਰ ਦਰਸ਼ਕਾਂ ਨੂੰ। ਤੇ ਬਾਈ ਉੱਪਰ ਪਹਿਲਾਂ ਚਲੋ ਆਪਾਂ ਜੇ ਗੱਲ ਕਰੀਏ, ਆਹ ਵੀ ਇੱਕ ਬਹੁਤ ਵਧੀਆ ਰੱਖਿਆ ਮੂਹਰੇ ਬਾਈ ਹੋਰਾਂ ਨੇ ਥਾਂ। ਜ਼ਿਆਦਾਤਰ ਆਪਾਂ ਜਿਹੜੇ ਪਹਿਲਾਂ ਕਮਰੇ ਹੁੰਦੇ ਸੀ ਖੇਤਾਂ 'ਚ, ਉਹ ਮੇਨ ਸਿੱਧਾ ਗੇਟ ਹੁੰਦਾ ਸੀ, ਮੀਂਹ ਧੁੱਪ ਨਾਲੋਂ ਖਰਾਬ ਹੋ ਜਾਂਦਾ ਸੀ।
ਜੀ ਬਾਈ ਜੀ। ਹਾਂਜੀ ਹਾਂਜੀ, ਉਹੀ ਮੋਟਿਵ ਆ ਵੀ ਆਪਣੇ ਇਹ ਰੱਖਣ ਦਾ।
ਜੀ
ਨਾਲ ਤਾਂ ਇੱਕ ਵਾਰੀ ਸ਼ਾਮ ਨੂੰ ਆਪਾਂ ਇੱਥੇ ਬੈਠ ਵੀ ਸਕਦੇ ਹੈਗੇ, ਵੀ ਹਵਾ ਖੁੱਲੀ ਡੁੱਲੀ ਹਵਾ ਆਉਂਦੀ ਆਪਣੀ ਵਧੀਆ ਇੱਥੇ।
ਬਿਲਕੁਲ ਜੀ। ਹਾਂਜੀ, ਤੇ ਮੀਂਹ ਕਣੀ 'ਚ ਵੀ ਟੈਨਸ਼ਨ ਜੀ ਬਾਈ।
ਨੰਬਰ 2, ਮੀਂਹ ਕਣੀ ਤੋਂ ਬਚਤ ਆ ਗਈ। ਜੇ ਆਪਾਂ ਸਿੱਧਾ ਰੱਖ ਲੈਂਦੇ ਬਾਈ, ਬਾਰਿਸ਼ ਵਗੈਰਾ ਪੈਂਦੀ ਤਾਂ ਵਾਸਲ ਵਗੈਰਾ ਅੰਦਰ ਜਾਣੀ ਸੀਗੀ।
ਠੀਕ ਹੈ ਜੀ।
ਹਾਂਜੀ
ਇਧਰੋਂ ਬਾਈ ਉੱਪਰ ਵੀ ਦਿਖਾ ਦੀ ਵੀ, ਪੱਖਾ ਵੀ ਆਪਾਂ ਉਹਰੇ ਆਪਸ਼ਨ ਰੱਖੀ ਹੈ ਬਾਈ ਹੋਰਾਂ ਨੇ। ਤੇ ਲਓ ਵੀ ਦੋਸਤੋ, ਆਪਾਂ ਅੰਦਰ ਆ ਗਏ ਕਮਰੇ ਦੇ ਤੇ ਪੂਰਾ ਖੁੱਲਾ ਡੁੱਲਾ। ਜੇ ਆਪਾਂ ਗੱਲ ਕਰੀਏ, ਬੈੱਡ ਵੀ ਲੱਗਿਆ ਹੋਇਆ, ਚਾਰ ਕੁਰਸੀਆਂ ਦਾ ਆਪਸ਼ਨ ਵੀ ਰੱਖੀ ਆ ਤੇ ਖਾਣ ਪੀਣ ਲਈ ਜਿਵੇਂ ਆਪਾਂ ਰੋਟੀ ਖਾਣੀ ਜਾਂ ਕੁਝ ਵੀ ਖਾਣਾ, ਉਹ ਵੀ ਪੂਰੀ ਆਪਸ਼ਨ ਰੱਖੀ ਹੈ।
ਜੀ ਬਾਈ ਜੀ, ਬਾਈ ਜੀ।
ਤੇ ਹੈਂਡ ਵਾਸ਼ ਲਈ ਵੈਨਿਟੀ ਵੀ ਆਪਾਂ ਇੱਧਰ ਰੱਖੀ ਹੈ ਹਨਾ ਬਾਈ।
ਜੀ ਬਾਈ ਜੀ। ਜੀ
ਤੇ ਆ ਤੁਸੀਂ ਦੇਖ ਸਕਦੇ ਹੋ ਛੱਤ ਤੇ ਵੀ ਬਹੁਤ ਸੋਹਣਾ ਡਿਜ਼ਾਈਨ ਰੱਖਿਆ ਹੈਗਾ। ਤੇ ਦੂਜੀ ਗੱਲ ਜਿਹੜੀ ਖਾਸ ਹੈ ਨਾ ਬਾਈ, ਖੇਤ 'ਚ ਆਪਾਂ ਨੂੰ ਖਾਸ ਕਰਕੇ ਚਾਹੀਦਾ ਹੁੰਦਾ ਵੀ ਵੈਂਟੀਲੇਸ਼ਨ, ਹਵਾ ਆਰ ਪਾਰ ਲੰਘਦੀ ਰਹੇ।
ਹਾਂਜੀ ਬਾਈ ਜੀ। ਹਾਂ ਬਿਲਕੁਲ ਬਾਈ, ਉਹਦਾ ਵੈਂਟੀਲੇਸ਼ਨ ਦਾ ਮੈਂ ਖਾਸ ਧਿਆਨ ਰੱਖਿਆ ਹੋਇਆ ਹੈਗਾ।
ਜੀ।
ਤੇ ਵੀ ਇੱਧਰ ਵੀ ਆਪਾਂ ਰੱਖੀ ਵਿੰਡੋ ਰੱਖੀ ਆ, ਇਸ ਸਾਈਡ ਵੀ ਰੱਖੀ ਆ, ਬਾਕੀ ਆਪਾਂ ਇੱਧਰ ਵੀ ਰੱਖੀ ਹੋਈ ਆ ਬਾਈ ਜੀ, ਵਾਸ਼ਰੂਮ ਵਾਲੇ ਪਾਸੇ ਵੀ ਰੱਖੀ ਹੋਈ ਆ ਬਾਈ ਜੀ।
ਠੀਕ ਹੈ ਜੀ। ਵਾਸ਼ਰੂਮ ਵਾਲੇ ਪਾਸੇ ਵੀ ਰੱਖੀ। ਠੀਕ ਹੈ ਜੀ।
ਹਾਂਜੀ
ਤੇ ਆਹ ਦਿਖਾ ਦੀ ਬਾਈ, ਇੱਧਰ ਵਾਸ਼ਰੂਮ ਵੀ ਦਿਖਾ ਦੀ ਤੇ ਇੱਧਰ ਕਿਚਨ ਵੀ ਆਪਸ਼ਨ ਦਿੱਤੀ ਹੋਈ ਆ ਬਾਈ ਨੇ।
ਹਾਂਜੀ ਬਾਈ, ਛੋਟੀ ਜਿਹੀ ਪੈਂਟਰੀ ਬਣਾ ਲਈ ਆਪਾਂ ਤੇ
ਠੀਕ ਹੈ ਜੀ, ਬਹੁਤ ਸੋਹਣੇ ਤਰੀਕੇ ਨਾਲ ਤੇ
ਵੀ ਜਿੰਨੀ ਕੁ ਆਪਾਂ ਨੂੰ ਨੀਡ ਹੈਗੀ ਉਨੀ ਕੁ ਆਪਾਂ ਇੱਕ ਵਾਰੀ ਬਣਾ ਲਈ, ਜਿੰਨੀ ਕੁ ਖੇਤ ਨੀਡ ਹੁੰਦੀ ਆਪਾਂ ਨੂੰ।
ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਬਾਈ ਫਿਰ ਜੇ ਗੱਲ ਕਰੀ ਹੈ ਨਾ, ਦੇਖਣ ਵਾਲੇ ਬਹੁਤ ਆਉਂਦੇ ਹੋਣਗੇ ਜਿਹੜੇ ਸੜਕ ਤੋਂ ਲੰਘਦੇ ਆ।
ਹਾਂਜੀ ਬਾਈ ਜੀ। ਬਿਲਕੁਲ ਬਿਲਕੁਲ ਬਾਈ ਜੀ, ਮੈਂ ਤਾਂ ਕਹਿਣਾ ਜਦੋਂ ਆਪਾਂ ਸੜਕ ਤੋਂ ਗੁਜ਼ਰਦੇ ਨੇ ਕਿਸੇ ਦੀ ਧੌਣ ਸਿੱਧੀ ਨਹੀਂ ਹੁੰਦੀ ਬਾਈ। ਇਹ ਤਾਂ ਗੱਲ ਤੁਸੀਂ ਕਹੋਗੇ ਮਾਣ ਕਰਨ ਵਾਲੀ ਗੱਲ ਹੈ ਕਿ ਵੈਸੇ ਧੌਣ ਨਹੀਂ ਸਿੱਧੀ ਹੁੰਦੀ ਬਾਈ ਕਿਸੇ ਦੀ।
ਬਿਲਕੁਲ ਜੀ। ਨਹੀਂ ਬਾਈ, ਉਹੀ ਚੀਜ਼ ਆ, ਕਿਸੇ ਵੀ ਚੀਜ਼ ਤੇ ਆਪਾਂ ਕੰਮ ਕਰਦੇ ਆ, ਜੋ ਦਿਲੋਂ ਕੰਮ ਕੀਤਾ ਹੁੰਦਾ ਤਾਂ ਉਹ ਬੋਲਦਾ, ਉਹਦਾ ਨਤੀਜਾ ਆਉਂਦਾ, ਚੀਜ਼ ਦਾ ਰਿਜ਼ਲਟ ਮਿਲਦਾ।
ਹਾਂਜੀ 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 ਬਾਈ ਜੀ। ਹਾਂਜੀ
ਤੇ ਹੁਣ ਬਾਈ ਇੱਕ ਆਪਾਂ ਡਿਸਕਲੋਜ਼ ਕਰ ਦਈਏ ਮੇਨ, ਕਿਉਂਕਿ ਕਿਸੇ ਮਿੱਤਰ ਨੂੰ ਕੰਮ ਸੋਹਣਾ ਲੱਗਿਆ, ਇਹੋ ਜਿਹੀ ਕੰਮ ਕਰਾਉਣਾ ਹੁੰਦਾ, ਥੋੜਾ ਜਿਹਾ ਬਜਟ ਵੀ ਕਿੰਨਾ ਕੁ ਆਪਣਾ ਇਹ ਤੇ ਲੱਗਿਆ ਜਿਹੜਾ ਐਸਟੀਮੇਟਡ ਜਿਹਾ?
ਜੀ ਬਾਈ ਜੀ। ਜੀ ਬਾਈ ਜੀ। ਬਜਟ ਬਾਈ ਜੀ ਐਵੇਂ ਆਗਾ ਵੀ ਇੱਕ ਤਾਂ ਅਸੀਂ ਮਟੀਰੀਅਲ ਚੰਗਾ ਲਾਇਆ ਹੈਗਾ ਸਾਰਾ, ਵੀ ਛੋਟੇ ਆਪਣਾ ਏਰੀਆ ਸੀਗਾ ਤਾਂ ਕਰਕੇ ਅਸੀਂ ਮਟੀਰੀਅਲ ਕੋਈ ਮਾੜਾ ਨਹੀਂ ਲਾਇਆ ਹੈਗਾ।
ਠੀਕ ਹੈ ਜੀ। ਮਤਲਬ ਨਿਉ ਤੋਂ ਲੈ ਕੇ ਛੱਤ ਤੱਕ ਸਾਰੇ ਜੈਨੂਅਨ ਹੀ ਕੰਮ ਕੀਤਾ।
ਹਾਂ ਸਾਰਾ ਬਾਈ ਜੈਨੂਅਨ ਕੰਮ ਕੀਤਾ, ਨਿਉ ਵਿੱਚ ਵੀ ਅਸੀਂ ਇੱਟ ਇੱਕ ਨੰਬਰ ਵਰਤੀ ਹੋਈ ਹੈ ਬਾਈ ਜੀ।
ਠੀਕ ਹੈ ਜੀ।
ਤੇ ਬਜਟ ਬਾਈ ਜੀ ਲਗਭਗ ਇਹਦਾ ਮੋਟਾ ਅਸੀਂ ਜੋੜਿਆ ਸੀਗਾ ਵੀ 5.5 ਤੋਂ 6 ਲੱਖ ਦੇ ਕਰੀਬ ਆਇਆ ਹੈਗਾ।
ਠੀਕ ਹੈ ਜੀ।
ਹਾਂਜੀ ਬਾਈ ਜੀ।
ਤੇ ਬਹੁਤ ਜਾਇਜ਼ ਬਾਈਟੀ ਆ, ਕਿਉਂਕਿ ਜੇ ਦੋਸਤੋ ਆਪਾਂ ਦੇਖੀਏ ਨਾ, ਇੱਕ ਆਪਾਂ ਘਰ ਵੀ ਬਣਾ ਰਹੇ ਪਿੰਡ ਦੇ ਵਿੱਚ, ਕਈ ਵਾਰ ਆਪਣੀ ਛੋਟੀ ਫੈਮਿਲੀ ਆ ਤਾਂ ਮਤਲਬ 10 ਕੁ ਲੱਖ 'ਚ ਬਹੁਤ ਮਿੱਤਰ ਕਹਿ ਦਿੰਦੇ, ਕਮੈਂਟ ਕਰ ਦਿੰਦੇ ਨੇ ਵੀ 10 ਲੱਖ 'ਚ ਘਰ ਕਿਵੇਂ ਬਣ ਜਾਊਗਾ।
ਹਾਂਜੀ ਬਾਈ ਜੀ। ਜੀ ਬਾਈ ਜੀ।
ਮੈਂ ਕਹਿਣਾ ਜੇ ਦੋ ਕਮਰੇ ਕਰਕੇ ਮਤਲਬ ਥੋੜਾ ਜਿਹਾ ਇਹਨੂੰ ਵਧਾਉਣਾ ਹੋਵੇ 450 ਤੋਂ 700 ਸਕੁਅਰ ਫੁੱਟ, ਤਾਂ 10-12 ਲੱਖ 'ਚ ਵਧੀਆ ਬੰਦਾ ਆਪਦੇ ਰਹਿਣ ਜੋਗਰਾ ਬਣਾ ਸਕਦਾ, ਤੇ ਉਹ ਵੀ ਸੋਹਣਾ ਮਟੀਰੀਅਲ ਵੀ ਜਿਵੇਂ ਤੁਸੀਂ ਦੱਸ ਰਹੇ ਹੋ, ਇੱਕ ਇੱਕ ਚੀਜ਼ ਮੈਨੂੰ ਪਹਿਲਾਂ ਵੀ ਦੱਸ ਵੀ ਨਿਓ ਤੋਂ ਲੈ ਕੇ।
ਹਾਂਜੀ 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 ਬਾਈ ਜੀ। ਹਾਂਜੀ ਬਿਲਕੁਲ ਬਿਲਕੁਲ ਬਾਈ ਜੀ, ਬਣਾ ਸਕਦਾ ਬਿਲਕੁਲ। ਸਾਰਿਆਂ ਤੋਂ ਵੱਡੀ ਗੱਲ ਬਾਈ ਜੀ, ਇਹਦੇ ਬਹਾਨੇ ਨਾਲ ਅਸੀਂ ਜ਼ਿਆਦਾਤਰ ਖੇਤ ਪਹਿਲਾਂ ਵੀ ਵੈਸੇ ਖੇਤ ਅਸੀਂ ਜ਼ਿਆਦਾ ਹੀ ਆਉਣੇ ਹੈਗੇ, ਵੈਸੇ ਜਿੱਦਾਂ ਦਾ ਇਹ ਬਣਿਆ ਅਸੀਂ ਹੋਰ ਵੀ ਜ਼ਿਆਦਾ ਟਾਈਮ ਦੇਣ ਲੱਗੇ ਖੇਤ ਨੂੰ ਆਪਣੇ ਨੂੰ, ਵੀ ਖੇਤ ਨਾਲ ਜੁੜਨ ਵਾਲੀ ਗੱਲ ਹੋਈ ਇੱਕ ਤਰ੍ਹਾਂ ਦੀ, ਵੀ ਅੱਜ ਕੱਲ੍ਹ ਦੇ ਜਿਵੇਂ ਮੁੰਡਿਆਂ ਦਾ ਮੋਹ ਖੇਤ ਨਾਲ ਟੁੱਟਦਾ ਤੁਰਿਆ ਜਾਂਦਾ ਹੈਗਾ।
ਠੀਕ ਹੈ ਜੀ। ਬਹੁਤ ਵੱਡੀ ਗੱਲ ਆ ਬਾਈ,
ਹਾਂ ਹੁਣ ਸਾਡਾ ਮੱਲੋ ਮੱਲੀ ਦਿਲ ਕਰਦਾ ਵੀ ਜਦੋਂ ਫ੍ਰੀ ਹੁੰਦੇ ਆ ਯਾਰ ਵੀ ਛੱਡੋ ਯਾਰ ਖੇਤ ਹੀ ਚੱਲਦੇ ਆਂਗੇ ਹੁਣ।
ਖੇਤ ਹੀ ਚੱਲਦੇ ਆ।
ਹਾਂ ਬਈ ਖੇਤ ਹੀ ਆ ਕੇ ਬਹਿੰਦੇ ਹੁਣ ਸ਼ਾਮ ਤੱਕ ਖੇਤ ਹੀ ਬੈਠੇ ਹੁੰਦੇ ਆ।
ਹੁਣ ਦੋਸਤ ਮਿੱਤਰ ਆਪਦੇ ਨਾਲ ਗੱਲਾਂ ਬਾਤਾਂ ਕਰਨੇ, ਵਿਹਲੇ ਤਾਂ ਵੀ ਆ ਗਿਆ ਬੰਦਾ, ਜੇ ਕੋਈ ਕੰਮ ਕਰਨਾ ਥੋੜਾ ਜਿਹਾ ਨਾਲੇ ਨਾ ਲਗਾ ਰਹਿੰਦਾ ਆਪਦੇ ਖੇਤ ਰਾਖੀ ਦੀ ਰਾਖੀ, ਬੰਦਾ ਕੁਛ ਜੇ ਖੇਤ ਆ ਜਾਊਗਾ ਤਾਂ ਕੁਛ ਨਾ ਕੁਛ ਉਹਨੇ ਕਰਨਾ ਹੀ ਕਰਨਾ ਬਾਈ।
ਬਿਲਕੁਲ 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 ਬਾਈ ਜੀ। ਹਾਂਜੀ ਬਾਈ ਜੀ, ਹਾਂਜੀ।
ਤੇ ਬਹੁਤ ਵਧੀਆ ਸੋਚ ਲੱਗੀ ਬਾਈ। ਜ਼ਿਆਦਾਤਰ ਕੀ ਹੁੰਦਾ ਨਾ, ਆਪਾਂ ਚਲੋ ਟਰੈਕਟਰ ਵੀ ਜ਼ਰੂਰੀ ਨੇ, ਉਹਨਾਂ ਤੇ ਵੀ ਆਪਾਂ ਮੋਡੀਫਿਕੇਸ਼ਨ ਕਰਾਉਣੇ ਆ, ਪਰ ਇਹ ਚੀਜ਼ਾਂ ਮਤਲਬ ਲੌਂਗ ਲਾਈਫ ਚੱਲਣੀ ਆਪਣੇ ਨਾਲ।
ਬਿਲਕੁਲ ਬਿਲਕੁਲ ਜੀ ਬਾਈ ਜੀ।
ਹੋਰ ਆਪਾਂ ਕਿਸੇ ਤੇ ਵੀ ਕੰਮ ਕਰਾਉਣਾ, ਮੰਨ ਲਓ ਟਰੈਕਟਰ ਤੇ ਕੰਮ ਕਰਾ ਲਿਆ, ਕੋਈ 2 ਲੱਖ ਦਾ ਸਿਸਟਮ ਲਵਾ ਲਿਆ, ਉਹਨੇ 2-4 ਸਾਲਾਂ ਨੂੰ ਖਰਾਬ ਹੋਣਾ, ਇਹਨੇ ਆਪਣੇ ਬੱਚਿਆਂ ਤੱਕ ਜਾਣਾ ਇਹ ਚੀਜ਼ ਨੇ।
ਹਾਂਜੀ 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 ਜੀ ਬਾਈ ਜੀ।
ਜੀ, ਤੇ ਹੋਰ ਬਈ ਕੀ ਕਹਿਣਾ ਚਾਹੋਗੇ ਆਪਣੇ ਦਰਸ਼ਕਾਂ ਨੂੰ ਕੋਈ ਵੀ?
ਦਰਸ਼ਕਾਂ ਨੂੰ ਤਾਂ ਬਈ ਇਹ ਕਹਿਣਾ ਚਾਹਾਂਗੇ, ਹੁਣ ਆਪਾਂ ਜ਼ਿਆਦਾਤਰ ਇਹ ਪਿੱਟੀ ਆ ਨਾ ਵੀ ਟੈਂਪਰੇਚਰ ਜ਼ਿਆਦਾ ਹਾਈ ਹੋ ਰਿਹਾ ਹੈਗਾ।
ਹਾਂਜੀ ਬਾਈ।
ਉਹਦਾ ਮੇਨ ਰੀਜ਼ਨ ਤਾਂ ਬਈ ਗ੍ਰੀਨਰੀ ਦੀ ਬਹੁਤ ਜ਼ਿਆਦਾ ਕਮੀ ਆਪਣੀ ਸਾਈਡ। ਆਪਣੀ ਸਾਈਡ ਤਾਂ ਥੋੜੀ ਜ਼ਿਆਦਾ ਆ ਬਈ, ਮਾਨਸਾ ਸਾਈਡ ਤਾਂ।
ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਤੇ ਮੈਂ ਤਾਂ ਬਾਈਆਂ ਨੂੰ ਇਹ ਕਹਿਣਾ ਚਾਹੂੰਗਾ ਬਸ, ਬਾਕੀ ਵੈਸੇ ਤਾਂ ਬਾਈ ਜ਼ਿਆਦਾ ਸਿਆਣੀ ਨੇ ਆਪਣੇ ਨਾਲੋਂ ਜ਼ਿਆਦਾ, ਤੇ ਵੀ ਗ੍ਰੀਨਰੀ ਵੱਲ ਥੋੜਾ ਜ਼ਿਆਦਾ ਧਿਆਨ ਦਈਏ ਬਾਈ।
ਜੀ। ਠੀਕ ਹੈ ਬਾਈ,
ਤੇ ਮੈਂ ਵੀ ਦੇਖੋ ਵੀ ਜਿੰਨਾ ਕੁ ਹੋ ਸਕੇ ਆਪਾਂ ਕੀਤਾ ਇੱਕ ਵਾਰ, ਇਹ ਆਪਾਂ ਨਵੀਂ ਜਗ੍ਹਾ ਤੇ ਖੜਾ ਤਾਂ ਕਰਕੇ ਆਪਾਂ ਨੂੰ ਲੱਗ ਰਿਹਾ, ਬਾਕੀ ਜ਼ਿਆਦਾ ਦਿਖ ਵੀ ਨਹੀਂ ਰਹੇ ਨੇ ਵੀਡੀਓ ਵਿੱਚ।
ਬਿਲਕੁਲ ਜੀ,
ਹਾਂ, ਨਜ਼ਰ ਨਹੀਂ ਆ ਰਿਹਾ ਜ਼ਿਆਦਾ ਵੀਡੀਓ 'ਚ ਆਪਣੇ।
ਬਿਲਕੁਲ ਜੀ, ਬਿਲਕੁਲ। ਮੈਂ ਸਾਈਡਾਂ ਤੇ ਵੀ ਦੇਖਿਆ ਡੇਕਾਂ ਵਗੈਰਾ ਸਾਰੀਆਂ ਲੱਗੀਆਂ ਹੋਈਆਂ।
ਤੇ ਵੈਸੇ ਆਪਣੇ ਜਿੱਥੇ ਪਹਿਲਾਂ ਆਪਣੀ ਮੋਟਰ ਸੀਗੀ ਉੱਥੇ ਵੀ ਆਪਾਂ ਬਹੁਤ ਗ੍ਰੀਨਰੀ ਕੀਤੀ ਹੋਈ ਹੈਗੀ।
ਠੀਕ ਹੈ ਬਾਈ
ਹਾਂਜੀ, ਵੈਸੇ ਆਪਣੀ ਪੈਲੀ ਵਿੱਚ ਵੀ ਬਹੁਤ ਹੈਗੀ ਆਸੇ ਪਾਸੇ
ਜੀ। ਬਾਈ ਜੀ, ਜਿਵੇਂ ਕਲਾਸੀਕਲ ਦੇ ਵਿੱਚ ਨਾ ਆਪਾਂ ਦੇਖਦੇ ਹਾਂ ਅਰਚਾਂ ਬਣਾਈਆਂ ਹੁੰਦੀਆਂ ਬਹੁਤ ਸੋਹਣੀਆਂ, ਇਹ ਗਲਾਈਆਂ ਬਹੁਤ ਸੋਹਣੀਆਂ ਬਣਾਈਆਂ ਤੁਸੀਂ।
ਬਾਈ। ਠੀਕ ਹੈ ਜੀ ਬਾਈ ਜੀ।
ਤੇ ਇੱਕ ਬਈ ਇਹ ਟਾਇਲ ਲੱਗੀ ਹੈ ਕਿ ਸਟੋਨ ਲੱਗਿਆ, ਇਹ ਵੀ ਦੱਸ ਦਿਓ ਨਾਲ।
ਇਹ ਬਾਈ ਜੀ ਹੈਗੀ ਤਾਂ ਟਾਇਲ ਹੀ ਹੈਗੀ, ਬਟ ਜਦੋਂ ਆਪਾਂ ਫੀਲ ਕਰਦੇ ਇਹਨੂੰ ਆਉਂਦੇ ਸਟੋਨ ਵਾਲਾ ਫੀਲ ਆਉਂਦਾ ਬਾਈ ਜੀ।
ਠੀਕ ਹੈ ਬਾਈ, ਸਟੋਨ ਵਾਲਾ ਫੀਲ ਆਉਂਦਾ ਜੀ ਬਾਈ।
ਹਾਂਜੀ ਹਾਂਜੀ, ਹੈਗੀ ਬਾਈ ਜੀ ਟਾਇਲ ਹੀ ਹੈਗੀ ਇਹ।
ਠੀਕ ਹੈ ਜੀ। ਤੇ ਉੱਪਰ ਬਾਈ ਗਲਾਈਆਂ ਬਾਰੇ ਥੋੜੀ ਜਾਣਕਾਰੀ ਦਈਏ।
ਹਾਂਜੀ ਹਾਂਜੀ। ਗਲਾਈਆਂ ਬਾਰੇ ਤਾਂ ਵੀਰੇ ਇਹ ਸੀਗਾ ਵੀ ਸਾਡਾ ਆਈਡੀਆ ਸੀ ਸ਼ੁਰੂ ਤੋਂ ਵੀ ਥੋੜਾ ਜਿਹਾ ਆਪਾਂ ਵੀ ਕਲਾਸੀਕਲ ਲੁੱਕ ਵੀ ਦਈਏ ਇਹਨੂੰ ਆਪਾਂ, ਪਲੱਸ ਜਿਵੇਂ ਆਪਾਂ ਸਟੋਨ ਲਾਇਆ ਥੋੜੀ ਜਿਹੀ ਮਾਡਰਨ ਲੁੱਕ ਵੀ ਨਾਲ ਹੋਵੇ।
ਠੀਕ ਹੈ ਜੀ, ਮਾਡਰਨ ਵੀ ਹੈ।
ਤੇ ਉਹ ਬਾਈ ਨੂੰ ਆਪਾਂ ਜਿਵੇਂ ਡੱਬੀਆਂ ਨੇ ਇਹ ਵੀ ਸੋਚਿਆ ਮੈਂ ਵੀ ਇਹ ਵੀ ਗਲਾਈਆਂ ਦੇ ਵਿੱਚ ਦਿੱਤੀ ਜਾਵੇ, ਥੋੜਾ ਜਿਹਾ ਮੈਨੂੰ ਸੋਹਣਾ ਲੱਗਿਆ ਡਿਜ਼ਾਈਨ। ਮੈਂ ਵੀ ਇੱਕ ਦੋ ਵੀਡੀਓ ਦੇਖੀ ਇੰਸਟਾਗ੍ਰਾਮ ਤੇ ਦੇਖੀਆਂ ਸੀਗੀਆਂ, ਤੇ ਉੱਥੋਂ ਥੋੜਾ ਬਹੁਤਾ ਆਈਡੀਆ ਆਇਆ ਮੈਨੂੰ ਬਾਈ।
ਠੀਕ ਹੈ ਜੀ,
ਤੇ ਥੋੜਾ ਬਹੁਤਾ ਫਿਰ ਤੋੜ ਭੰਨ ਕੇ ਅਸੀਂ ਆਪ ਡਿਜ਼ਾਈਨ ਤਿਆਰ ਕਰ ਲਿਆ, ਤੇ ਉਹ ਲਗਭਗ ਨਿਕਲ ਕੇ ਵਧੀਆ ਆ ਗਿਆ ਬਾਈ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਬਾਕੀ ਸਿਰਾ ਗੱਲਬਾਤ ਆ ਬਾਈ।
ਹਾਂਜੀ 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 ਹਾਂਜੀ।
ਤੇ ਬਾਈ ਇੱਕ ਮੈਂ ਉੱਪਰ ਦੇਖ ਰਿਹਾ, ਉੱਪਰ ਹੋਰ ਕੀ ਚੀਜ਼ ਆ ਗਈ? ਇਕੱਲੀ ਪਾਣੀ ਵਾਲੀ ਟੈਂਕੀ ਆ?
ਇਹ ਨਾ ਵੀਰੇ ਹੈਗੀ ਤਾਂ ਪਾਣੀ ਵਾਲੀ ਟੈਂਕੀ ਹੈਗੀ।
ਠੀਕ ਹੈ ਜੀ,
ਅਸਲ ਵਿੱਚ ਨਾ ਮੇਰਾ ਆਈਡੀਆ ਸੀਗਾ ਵੀ ਥੋੜੀ ਜਿਹੀ ਐਲੀਵੇਸ਼ਨ ਨਿਕਲ ਕੇ ਆਵੇ ਵਧੀਆ ਇਹਦੀ ਵੀ ਫਰੰਟ ਤੋਂ।
ਵੀ ਡਿਜ਼ਾਈਨ ਯਾਰ ਦੂਰੋਂ ਸੋਹਣਾ ਲੱਗੇ।
ਹਾਂਜੀ, ਫਰੰਟ ਤੋਂ ਐਲੀਵੇਸ਼ਨ ਨਿਕਲ ਕੇ ਆਵੇ, ਪਲੱਸ ਆਪਾਂ ਇਹ ਤੋਂ ਕੰਮ ਵੀ ਲਈਏ।
ਠੀਕ ਹੈ ਬਾਈ,
ਇਹਦੇ ਵਿੱਚ ਅਸੀਂ ਪਲਾਸਟਿਕ ਦੀ ਟੈਂਕੀ ਰੱਖਤੀ ਬਾਈ, ਤੇ ਨਾਲੇ ਆਪਣਾ ਐਲੀਵੇਸ਼ਨ ਵਧੀਆ ਨਿਕਲ ਕੇ ਆ ਗਈ। ਨਾਲੇ ਹੁਣ ਸਾਡੇ ਇੱਕ ਤਰ੍ਹਾਂ ਸਟੋਰ ਰੂਮ ਦਾ ਕੰਮ ਵੀ ਹੁੰਦੀ ਹੈ ਵੀ ਟੈਂਕੀ ਵਾਲੀ ਰੱਖ ਕੇ ਵੀ ਜਗ੍ਹਾ ਬਚਦੀ ਇਹਦੇ ਵਿੱਚ। ਇੱਕ ਤਰ੍ਹਾਂ ਵੀ ਆਪਾਂ ਕਈ ਵਾਰੀ ਫਾਲਤੂ ਚੀਜ਼ ਆਪਣੇ ਕਬਾੜ ਕਬੂੜ ਪਿਆ ਹੁੰਦਾ ਖੇਤ ਖੂਤ ਵਾਲਾ, ਉਹ ਆਪਾਂ ਉੱਪਰ ਰੱਖ ਸਕਦੇ ਹਾਂ ਬਾਈ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ
ਵੈਸੇ ਵੀ ਚਲੋ ਗਰਮੀ 'ਚ ਉੱਪਰ ਪੈਣਾ ਤੇ ਪੱਖਾ ਪੁੱਖਾ ਲਾ ਗਿਆ, ਥਾਂ ਵੀ ਰੱਖੀ ਹੋਈ ਆਪਾਂ ਸਪੇਸ, ਉਹ ਵੀ ਹੈਗੀ ਆ।
ਹਾਂਜੀ ਹਾਂਜੀ, ਉਹ ਹੈਗੀ ਆ ਜੀ, ਬਿਲਕੁਲ ਹੈਗੀ ਆ ਜੀ।
ਪੌੜੀਆਂ ਇੱਧਰ ਬਈ ਬੈਕ ਸਾਈਡ ਤੋਂ ਲੋਹੇ ਦੀਆਂ ਚੜਾਉਣੀਆਂ।
ਹਾਂਜੀ, ਉਹ ਚੜਾਉਣੀ ਸੀਗੀ ਬਾਈ ਥੋੜਾ ਇੱਕ ਤਾਂ ਅਸੀਂ ਥੋੜਾ ਜਿਹਾ ਵੀ ਰੁੱਕ ਕੇ ਚੜਾਉਣੀ ਸੀਗੀ ਇਹ, ਵੀ ਸੋਚਿਆ ਤਾਂ ਹੈਗਾ ਪੌੜੀ ਚੜਾਉਣੀ, ਤੇ ਛੱਡੀ ਜਗ੍ਹਾ ਵੀ ਛੱਡੀ ਆਰਕੀਟੈਕਟ ਤੋਂ ਥੋੜਾ ਜਿਹਾ ਕੀਤਾ ਸੀਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ,
ਤੇ ਇਹ ਬਾਈ ਥੋੜਾ ਜਿਹਾ ਬਸ ਅਗਲੇ ਮਹੀਨੇ ਤੱਕ ਕਰ ਦਾਂਗੇ ਇਹ ਵੀ ਕੰਪਲੀਟ। ਥੋੜਾ ਜਿਹਾ ਆਪਣਾ ਕੰਮ ਥੋੜਾ ਬਹੁਤ ਰਹਿੰਦਾ ਕੰਮ ਇਹਦਾ।
ਠੀਕ ਠੀਕ ਹੈ। ਉਹ ਤਾਂ ਚਲੋ ਹੌਲੀ ਹੌਲੀ ਚੱਲਦਾ ਰਹਿਣਾ ਗਾ।
ਹਾਂਜੀ ਹਾਂਜੀ ਬਾਈ ਜੀ, ਹਾਂਜੀ
ਤੇ ਲਓ ਵੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਦਾ ਜੋ farm house ਬਣਾਉਣ ਦਾ ਸੁਪਨਾ ਬਹੁਤ ਸੋਹਣੇ ਤਰੀਕੇ ਨਾਲ ਬਣਾਇਆ ਹੈਗਾ, ਉਹ ਕੰਮ ਤੁਹਾਨੂੰ ਕਿਵੇਂ ਲੱਗਿਆ ਤੇ ਦੂਜੀ ਬਾਈ ਦੀ ਸੋਚ ਕਿਵੇਂ ਲੱਗੀ। ਤੇ ਸਾਰਾ ਡਿਜ਼ਾਈਨ ਤੁਹਾਡੇ ਸਾਹਮਣੇ ਆ, ਕੋਈ ਵੀ ਕਿਸੇ ਤਰ੍ਹਾਂ ਦੀ ਹੋਰ ਕੋਈ ਕਮੀ ਰਹਿ ਗਈ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰ ਦਿਓ, ਉਹ ਅਸੀਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਕਵਰ ਕਰਕੇ ਦੇਵਾਂਗੇ।
ਜੀ ਬਾਈ, ਸ਼ੁਕਰੀਆ ਬਾਈ, ਸ਼ੁਕਰੀਆ।
ਧੰਨਵਾਦ ਦੋਸਤੋ, ਧੰਨਵਾਦ ਬਾਈ ਜੀ।